ਕੱਲ੍ਹ ਦੇਰ ਸ਼ਾਮ ਪਿੰਡ ਗੁਮਾਨਪੁਰਾ ਦੇ ਤਿੰਨ ਨੌਜਵਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਮੱਥਾ ਟੇਕਣ ਆਏ ਸਨ। ਮੱਥਾ ਟੇਕਣ ਤੋਂ ਬਾਅਦ ਸ੍ਰੀ ਗੋਬਿੰਦਵਾਲ ਸਾਹਿਬ ਜੀ ਮੱਥਾ ਟੇਕਣ ਜਾਂਦੇ ਸਮੇਂ ਝਬਾਲ ਤੋਂ ਤਰਨਤਾਰਨ ਰੋਡ ਤੇ ਪਿੰਡ ਨੂਰਦੀ ਦੇ ਕੋਲ ਦੋ ਮੋਟਰਸਾਈਕਲ ਸਵਾਰ ਛੇ ਨੌਜਵਾਨਾਂ ਦੀ ਆਪਸੀ ਟੱਕਰ ਦੌਰਾਨ ਮੌਕੇ ਤੇ ਹੀ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਅਤੇ ਤਿੰਨ ਜ਼ਖਮੀ ਹੋਏ ਹਨ।
ਗੁਮਾਨਪੁਰਾ।
ਕੀ ਗੱਲਬਾਤ ਹੋਈ ਹੈ?
ਇਹ ਜੀ ਰਾਤੀ ਮੱਥਾ ਟੇਕਣ ਆਏ ਆਂਦੇ, ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਚੱਲੇ ਆ। ਉੱਥੋਂ ਆਂਦੇ ਅਸੀਂ ਚੱਲੇ ਗੋਇੰਦਵਾਲ ਸਾਹਿਬ, ਤੇ ਰਸਤੇ ਮੇ ਆਪਸ ਵਿੱਚ ਮੋਟਰਸਾਈਕਲ ਟਕਰਾ ਗਏ ਇਹਨਾਂ ਦੇ, ਤਿੰਨੇ ਮੌਕੇ ਤੇ ਮਾਰੇ ਗਏ।
ਇਹ ਕਿੱਥੋਂ ਦੇ ਤਿੰਨੇ?
ਗੁਮਾਨਪੁਰਾ।
ਕੀ ਕੀ ਨਾਂ ਹੈ?
ਇੱਕ ਨਾਲ ਸੌ ਰੁਪਇਆ ਤੇ ਮੇਰੇ ਬੇਟੇ ਨਾਲ ਵਿਜੇ ਸਿੰਘ ਆ, ਤੇ ਦੂਜੇ ਦਾ ਕੀ ਨਾਂ ਸੀ? ਇੱਕ ਗੁਰਪ੍ਰੀਤ, ਇੱਕ ਦਾ ਨਾਂ।
ਤਿੰਨੇ ਇੱਕੋ ਪਿੰਡ ਦੇ ਆ?
ਇੱਕੇ ਪਿੰਡ ਦੇ ਤਿੰਨੇ।
ਤੇ ਰਾਤ ਕਿੰਨੇ
ਇਹਦੀ ਸਾਨੂੰ ਕੁਛ ਸਾਢੇ ਕੁ ਅੱਠ ਨੌ ਵਜੇ ਫੋਨ ਆਇਆ, ਅਸੀਂ ਇੱਥੇ ਆਏ ਆ। ਇਹ ਆਂਦੇ ਵੀ ਦੋ ਪਿੱਛੇ ਨਿਹੰਗਾਂ ਦਾ ਹਸਪੀਟਲ ਆ, ਉੱਥੇ ਦ- ਇਹਨੂੰ- ਉਹਨਾਂ ਰਾਤੇ ਨੂੰ ਛੱਡਤਾ ਉਹਨਾਂ ਨੇ, ਆਂਦੇ ਲੈ ਜਾਓ ਲਾਸ਼ਾਂ ਆਪਣੀਆਂ। ਤੇ ਇਹਨੂੰ ਆਂਦੇ ਵਿਜੇ ਸਿੰਘ ਨੂੰ, ਇਹਨੂੰ ਲੈ ਆਂਦਾ ਇੱਥੇ ਸਿਵਲ ਹਸਪਤਾਲ। ਇਹ ਰਾਤੀ ਬੰਦ ਸੀ। ਉਹ ਆਂਦੇ ਵੀ ਇਹਦਾ ਪੋਸਟਮਾਰਟਮ ਹੋਣਾ ਵਾ ਤੇ ਇਹ ਲਾਸ਼ ਤੁਹਾਨੂੰ ਸਵੇਰੇ ਮਿਲੂਗੀ।
ਜ਼ਖਮੀ ਕਿਹੜੇ ਕਿਹੜੇ ਹੋਇਆ?
ਹਾਂਜੀ,
ਜ਼ਖਮੀ ਵੀ ਹੋਏ ਕਹਿੰਦੇ ਦੂਜੇ?
ਜ਼ਖਮੀ ਉਹ ਉਹ ਮਖੂ ਜੀਰੇ ਦੇ ਆ। ਉਹਨਾਂ ਤੋਂ ਆਂਦੇ ਵੀ ਇੱਕ ਜਣੇ ਦਾ ਚਬਾੜਾ ਟੁੱਟਾ ਵਾ ਤੇ ਇੱਕ ਦਾ ਲੱਤ ਟੁੱਟ ਗਈ,
ਉਹ ਜ਼ਖਮੀ ਹੋ ਗਏ?
ਉਹ ਜ਼ਖਮੀ ਹੋ ਗਏ। ਹਾਂਜੀ, ਤਿੰਨਾਂ ਦੀ ਡੈਥ ਹੋ ਗਈ।
ਕਿੰਨੀ ਕਿੰਨੀ ਉਮਰ ਤਿੰਨਾਂ ਦੀ ਜਿਹੜੀ ਆ?
ਉਹ ਕੋਈ ਮੇਰੇ ਬੇਟੇ ਦੀ ਵਿਜੇ ਸਿੰਘ ਦੀ ਉੱਨੀ ਸਾਲ, ਕਿਹਦੀ ਅਠਾਰਾਂ ਸਾਲ ਦੀ ਤੇ ਕਿਹਦੀ ਸਤਾਰਾਂ। ਨੌਜਵਾਨ ਹਨ ਤਿੰਨੇ ਕੁਆਰੇ।
ਇਹ ਜੀ ਇਹ ਰਾਤ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਆਏ ਨੇ, ਉੱਥੋਂ ਮੱਥਾ ਟੇਕ ਕੇ ਅੱਗੇ ਗੋਇੰਦਵਾਲ ਸਾਹਿਬ ਜਾਣ ਦੇ ਰਸਤੇ ਵਿੱਚ ਇਹਨਾਂ ਦਾ ਕੋਈ ਅੱਠ ਨੌ ਵਜੇ ਤੇ ਲਾਗੇ ਤਾਗੇ ਐਕਸੀਡੈਂਟ ਹੋ ਗਿਆ ਤੇ ਤਿੰਨੇ ਮੌਕੇ ਤੇ ਹੀ ਡੈੱਡ ਹੋ ਗਏ ਨੇ।
ਕੀ ਹੋਇਆ ਲੱਤ ਨਾਲ?
ਹਾਂਜੀ,
ਜਿਹੜੇ ਮਰਨ ਵਾਲੇ ਤਿੰਨਾਂ ਦਾ ਕੀ ਨਾਂ ਹੈ?
ਇੱਕ ਦਾ ਨਾਮ ਜੀ ਅਜੇ ਸਿੰਘ ਜੇ, ਇੱਕ ਦਾ ਨਾਮ ਗੁਰਪ੍ਰੀਤ ਸਿੰਘ, ਇੱਕ ਦਾ ਨਾਮ ਸੌਰਵ ਸਿੰਘ।
ਕਿਹੜੇ ਪਿੰਡ ਦੇ?
ਇਹ ਗੁਮਾਨਪੁਰਾ ਜੀ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਦਾ ਲੜਕਾ ਹੈ, ਕਜ਼ਨ ਹੈ।
ਜਿਹੜੇ ਜ਼ਖਮੀ ਹੋਏ ਉਹ ਕਿੱਥੋਂ ਦੇ?
ਉਹ ਇੱਧਰ ਜੀਰੋ ਜੀਰੇ ਦੇ ਲਾਗੇ ਸੰਬੰਧ ਰੱਖਦੇ ਗਏ ਨੇ।
ਉਹ ਕਿੰਨੇ ਸੀ?
ਉਹ ਵੀ ਤਿੰਨ ਜਣੇ ਸੀ ਇੱਕੋ ਬਾਈਕ ਤੇ।
ਇਹ ਕਾਹਤੇ ਆ ਰਹੇ ਦੋਵੇਂ ਜਿਹੜੇ ਜੋ ਐਕਸੀਡੈਂਟ ਕਾਹਦੇ ਨਾਲ ਹੋਇਆ?
ਇਹ ਜੀ ਬਾਈਕ ਨਾਲ ਹੋਇਆ, ਆਹਮਣਾ ਸਾਹਮਣੇ ਹੋਇਆ।
ਘਟਨਾ ਦੀ ਸੂਚਨਾ ਮਿਲਣ ਤੇ ਡਿਊਟੀ ਅਫਸਰ ਨਰੇਸ਼ ਕੁਮਾਰ ਮੌਕੇ ਤੇ ਪੁੱਜੇ। ਜ਼ਖਮੀਆਂ ਨੂੰ ਇਲਾਜ ਕਰਵਾਉਣ ਦੇ ਲਈ ਤਰਨਤਾਰਨ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਦੀ ਡੈਥ ਹੋਈ ਹੈ, ਤਿੰਨ ਨੌਜਵਾਨ ਜ਼ਖਮੀ ਹੋਏ ਆ।
ਜਿਹੜਾ ਗੁਮਾਨਪੁਰੇ ਦੇ ਤਿੰਨ ਨੌਜਵਾਨ ਸੀ, ਇਹ ਗੁਮਾਨਪੁਰੇ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਜਣੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਆ ਰਹੇ ਸੀ ਤੇ ਮੱਥਾ ਟੇਕਣ ਤੋਂ ਬਾਅਦ ਇਹ ਗੋਇੰਦਵਾਲ ਸਾਹਿਬ ਜਾ ਰਹੇ ਸੀ ਮੱਥਾ ਟੇਕਣ ਵਾਸਤੇ, ਤੇ ਜਿਨ੍ਹਾਂ ਵਿੱਚ ਵਿਜੇ ਸਿੰਘ, ਸੌਰਵ ਤੇ ਗੁਰਪ੍ਰੀਤ ਸਿੰਘ ਨਾਂ ਦੇ ਤਿੰਨ ਮੁੰਡੇ ਬਾਬਾ ਬੁੱਢਾ ਸਾਹਿਬ ਤੋਂ ਗੋਇੰਦਵਾਲ ਸਾਹਿਬ ਜਾ ਰਹੇ। ਨੂਰ ਦੀ ਅੱਡੇ ਤੋਂ ਥੋੜ੍ਹਾ ਬਾਬਾ ਬੋਤਾ ਸਿੰਘ ਗਰਜਾ ਸਿੰਘ ਗੁਰਦੁਆਰਾ ਸਾਹਿਬ ਨੂੰ ਕ੍ਰੋਸ ਕੀਤਾ ਤੇ ਅਗਲੇ ਪਾਸਿਓਂ ਵੀ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਲਵਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਮੋਹਿਤ ਨਾਂ ਦੇ ਲੜਕੇ ਸਵਾਰ ਸਨ ਤੇ ਇਹਨਾਂ ਨੂੰ ਲਵਪ੍ਰੀਤ ਸਿੰਘ ਮੋਟਰਸਾਈਕਲ ਚਲਾ ਰਿਹਾ ਸੀ। ਮੋਟਰਸਾਈਕਲ ਕਾਫੀ ਤੇਜ਼ ਹੋਣ ਕਰਕੇ ਤੇ ਮੇਲੇ ਦਾ ਰਸ਼ ਹੋਣ ਕਰਕੇ ਤੇ ਮੋਟਰਸਾਈਕਲ ਇਹਨਾਂ ਕੋਲ ਲਾ- ਬੇਕਾਬੂ ਹੋ ਗਏ ਤੇ ਆਹਮਣੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ ਤੇ ਜਿਨ੍ਹਾਂ ਦੀ ਤਿੰਨਾਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ, ਗੁਮਾਨਪੁਰੇ ਦੇ ਤਿੰਨੇ ਹੀ, ਤੇ ਤਿੰਨ ਜਿਹੜੇ ਆ ਉਹ ਜ਼ਖਮੀ ਹੋਏ ਆ। ਜਿਹੜਾ ਤੇ ਲਵ ਲਵਪ੍ਰੀਤ ਸਿੰਘ ਆ, ਉਹ ਪਿੰਡ ਅਵਾਨ ਆ, ਜ਼ਿਲ੍ਹਾ ਫਿਰੋਜ਼ਪੁਰ। ਇੰਦਰਜੀਤ ਸਿੰਘ ਵਾੜਾ ਖੋਹ ਵਿੰਡੀਆਂ, ਉਹ ਵੀ ਫਿਰੋਜ਼ਪੁਰ ਜ਼ਿਲ੍ਹੇ ਦਾ। ਮੋਹਿਤ ਪੰਡੋਰੀ ਜੱਟਾਂ, ਉਹ ਵੀ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧ ਰੱਖਦਾ। ਇਹਨਾਂ ਤਿੰਨਾਂ ਜ਼ਖਮੀਆਂ ਨੂੰ ਰਾਤ ਦਾਖਲ ਕਰਾਇਆ ਸੀ ਸਿਵਲ ਹਸਪਤਾਲ ਤਰਨਤਾਰਨ। ਹੁਣ ਇੱਥੋਂ ਗਾਂਹ ਇਹਨਾਂ ਨੂੰ ਰੈਫਰ ਕਰ ਦਿੱਤਾ ਵਾ ਜੀਰੇ ਸਿਵਲ ਹਸਪਤਾਲ ਦੇ ਵਿੱਚ ਤੇ ਉਹਨਾਂ ਦੀ ਵੀ ਸਟੇਟਮੈਂਟ ਲਿਖ ਕੇ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ। ਅਸੀਂ ਹੁਣ ਜਿਹੜਾ ਵਿਜੇ ਸਿੰਘ ਆ, ਇਹਦੇ ਫਾਦਰ ਆ ਅਵਤਾਰ ਸਿੰਘ, ਉਹਨਾਂ ਦੇ ਬਿਆਨਾਂ ਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਰਹੇ ਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।